ਘੱਗਾ ਪੁਲਿਸ ਵੱਲੋਂ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਹੈ। ਪੈਟਰੋਲਿੰਗ ਕੇ ਦੌਰਾਨ ਇੱਕ ਕਥਿਤ ਔਰਤ ਜਿਹੜੀ ਆ ਰਹੀ ਸੀ, ਇਹਨੂੰ ਪੁਲਿਸ ਨੇ ਕਾਬੂ ਕੀਤਾ। ਇਸ ਤੋਂ ਕੋਈ ਚੂਰਾ ਪੋਸਤ ਭੁੱਕੀ ਬਰਾਮਦ ਹੋਈ ਹੈ। ਇਹ ਜਿਹੜੀ ਕਥਿਤ ਔਰਤ ਹੈ, ਉਹ ਕਹਿ ਰਹੀ ਹੈ ਵੀ ਪੇਟ ਕਰਕੇ ਸਾਨੂੰ ਨਸ਼ਾ ਵੇਚਣਾ ਪੈਂਦਾ ਹੈ, ਲੇਕਿਨ ਪਹਿਲਾਂ ਵੀ ਕਈ ਮਾਮਲੇ ਇਸ ਦੇ ਖਿਲਾਫ ਦਰਜ ਹੈ ਥਾਣੇ ਵਿੱਚ। ਪੁਲਿਸ ਅਧਿਕਾਰੀ ਸ਼ੇਰ ਸਿੰਘ ਵੱਲੋਂ ਸਮਾਣਾ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਅਧਿਕਾਰੀ ਪਹੁੰਚੇ ਸ਼ੇਰ ਸਿੰਘ ਜੀ। ਸ਼ੇਰ ਸਿੰਘ ਜੀ, ਵੀ ਇਸ ਨੂੰ ਲੈ ਕੇ ਪੇਸ਼ ਅਦਾਲਤ ਪੇਸ਼ ਕਰਨ ਆਏ ਹੈ ਔਰ ਇਸ ਦੇ ਖਿਲਾਫ ਪਹਿਲਾਂ ਕੋਈ ਮਾਮਲੇ ਕੋਈ ਹੈਗੇ ਨਹੀਂ?
ਹਾਂਜੀ, ਹੈਗੇ ਨੇ, ਮੁਕੱਦਮੇ ਦਰਜ ਨੇ ਪਹਿਲਾਂ।
ਕੀ ਨਾਮ ਹੈ ਇਹਦਾ?
ਇਹਦਾ ਨਾਂ ਹੈਗਾ ਜੀ ਕੰਤੋ ਦੇਵੀ, ਪਤਨੀ ਜਸਵੀਰ ਸਿੰਘ, ਪਿੰਡ ਦੇਧਨਾ ਜੀ ਦਾ।
ਹੂੰ
ਹਾਂਜੀ, ਕੱਲ੍ਹ ਦੌਰਾਨੇ ਗਸ਼ਤ ਨੂੰ ਪਿੰਡ ਦੇਧਨਾ ਕੋਲੋਂ ਹੀ ਸੂਏ ਦੀ ਪਾਟੀ ਤੋਂ ਕਾਬੂ ਕੀਤਾ। ਨੌ ਸੌ ਗ੍ਰਾਮ ਭੁੱਕੀ ਚੂਰਾ ਪੋਸਤ ਮਿਲੀ ਹੈ। ਹੈਗੇ ਨੇ ਤਿੰਨ ਚਾਰ ਪਰਚੇ ਹੈਗੇ ਨੇ, ਬਾਕੀ ਰਿਕਾਰਡ ਚੈੱਕ ਕਰਦੇ ਹਾਂ ਜੀ।
ਕੰਤੋ ਹੈ ਜੀ। ਬਸ ਉਹੀ ਵੇਚਦੇ ਆ ਢਿੱਡ ਦੇ ਮਾਰੇ। ਹੈਗੇ ਨੇ ਦੋ ਤਿੰਨ ਕੁ।
ਦੋ ਤਿੰਨ ਪਰਚੇ ਪਹਿਲੇ ਵੀ ਹੈਗੇ।
ਹੂੰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.